ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਗਾਵਾਂ ਸੇਲ ਲਈ ਲੈ ਕੇ ਆਏ ਹਾਂਗੇ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਨੇ ਤੇ ਪੰਜ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਮੰਨ ਲਓ ਕੱਚੀਆਂ ਨੇ। ਤੇ ਸਾਰੀਆਂ ਬਈ ਐ ਮੰਨ ਲਓ ਗਰਮੀਆਂ ਦੇ ਤੋਹਫੇ ਆ ਗਏ, ਟੌਪ ਦੇ ਨਗੀਨੇ ਆ ਸਾਰੇ ਤੇ ਇੱਕ ਦੂਜੀ ਤੋਂ ਵੱਧ ਚੜ ਕੇ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਹਾਂ ਵਧੀਆ ਜੀ, ਮੇਰਾ ਬਹੁਤ ਵਧੀਆ, ਪਰਮਾਤਮਾ ਦੀ ਮਿਹਰ ਹੈ ਜੀ।
ਕਿਵੇਂ ਚੱਲਦਾ ਕੰਮ ਕਾਰ? ਠੀਕ ਆ। ਤੇ ਸਾਰੇ ਫਿਰ ਗਰਮੀਆਂ ਦੇ ਤੋਹਫੇ ਹੀ ਆ ਹਨਾ?
ਹਾਂ, ਪਰ ਗਰਮੀ ਗਰਮੀ ਚ ਆਪਣੇ ਕੋਲ ਜ਼ਿਆਦਾਤਰ ਲਾਲ ਹੀ ਆਉਂਦੀਆਂ ਜੀ।
ਠੀਕ ਆ।
ਹਾਂ
ਗਰਮੀਆਂ ਦੇ ਬਾਈ ਕੋਲੇ ਬਾਈ ਸਾਰੇ ਐ ਮੰਨ ਕੇ ਚੱਲੋ ਤੋਹਫੇ ਆ ਤੇ ਦੋ ਸੂਈਆਂ ਵੀ ਹੈ।
ਹਾਂ, ਦੋ ਸੂਈਆਂ ਜੀ, ਦੂਜੀ ਨੂੰ ਗੱਭਣਾ।
ਠੀਕ ਆ। ਤੇ ਰੇਟ ਫਿਰ ਜਾਇਜ਼ ਹੀ ਹੋਣਗੇ?
ਰੇਟ ਬਿਲਕੁਲ ਜਾਇਜ਼ ਹੋਣਗੇ ਜੀ।
ਠੀਕ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਂ ਸਿਕੰਦਰ ਸਿੰਘ, ਪਿੰਡ ਢਿਲਵਾਂ, ਜ਼ਿਲ੍ਹਾ ਮੋਗਾ ਜੀ। ਇੱਧਰਲੇ ਪਾਸੇ ਆਪਣਾ ਭਗਤਾ ਭਾਈ ਕਾ ਸ਼ਹਿਰ ਰਹਿ ਗਿਆ ਤੇ ਬਾਘੇ ਪੁਰਾਣੇ ਤੋਂ ਆਉਣਾ ਤਾਂ ਆਪਣੇ ਨਾਲ ਪਿੰਡ ਥਰਾਜ ਰਹਿ ਗਿਆ ਜੀ, ਵੱਡਾ ਮਸ਼ਹੂਰ।
ਹੂੰ ਠੀਕ ਆ।
ਹਾਂਜੀ, ਮੋਗਾ ਪੈਂਦਾ ਜੀ, ਤਹਿਸੀਲ ਬਾਘਾ ਪੁਰਾਣਾ ਪੈਂਦੀ।
ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ? ਤਹਿਸੀਲ? ਠੀਕ ਆ। ਕੰਟੈਕਟ ਨੰਬਰ ਬੋਲ।
ਸਤੱਤਰ ਇੱਕ ਸਤਾਨਵੇਂ ਪੱਚੀ ਜ਼ੀਰੋ ਬਾਰਾਂ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਸਿਕੰਦਰ ਆ, ਪਹਿਲੇ ਨੰਬਰ ਤੋਂ ਤਾਜੀ ਸੂਈ ਤੋਂ ਸਟਾਰਟ ਕਰੀਏ ਫਿਰ।
ਇਹ ਜੀ ਤੜਕੇ ਸੂਈ ਆ ਸੁਬਾਹ, ਤੇ ਮੰਨ ਕੇ ਚਲੋ ਅੱਠ ਕੁ ਸੱਤ ਵਜੇ, ਅਜੇ ਜੇਰ ਬਾਕੀ ਆ, ਜੇਰ ਤੁਰੀ ਵੀ ਸੀ ਸਾਰੀ।
ਹੂੰ ਠੀਕ ਆ। ਠੀਕ ਆ।
ਤੇ ਮੰਨ ਕੇ ਚਲੋ ਬਾ ਉੱਠਣ ਉੱਠ ਖੜੀ ਗਾਂ ਤੁਹਾਡੀ ਵੀਡੀਓ ਬਣਾਉਣੇ ਕਰਕੇ।
ਹੂੰ
ਬੱਚਾ ਨੇ ਵੱਛੀ ਬਹੁਤ ਚੰਗੀ ਦਿੱਤੀ ਜਰਸੀ।
ਬੱਚਾ ਆ ਗਿਆ ਬਾਈ ਇਹਦੇ ਮਗਰ ਬੱਚੀ।
ਹਾਂ, ਇਹਦੇ ਮਗਰ ਵੱਛੀ ਹੈਗੀ।
ਬੱਚੀ ਦੀ ਕੁਆਲਿਟੀ ਚੈੱਕ ਕਰੋ, ਬੱਸੀ ਬੜੀ ਚੰਗੀ ਦਿੱਤੀ ਹੈ ਨਾ।
ਹਾਂਜੀ ਹਾਂ,
ਬੱਸੀ ਤਾਂ ਆਪਦੇ ਨਾਲ ਵੀ ਦੋ ਗੁਣਾ ਚੰਗੀ ਆ ਹਨਾ।
ਹਾਂਜੀ ਹਾਂ।
ਹੂੰ ਕੀ ਬਾਤ ਆ ਬਾਈ,
ਬਾਕੀ ਬਾਹਰ ਦਾ ਕੱਦ ਵਜਨ ਬਹੁਤ ਆ ਜੀ, ਤੇ ਸੀਲ ਠੰਡੀ ਇੰਨੀ ਆ, ਲੇਵੇ ਤੇ ਨਾੜਾਂ ਨੂੜਾਂ ਚੈੱਕ ਕਰਾ ਦੇ, ਜਿਵੇਂ ਮਰਜ਼ੀ ਬਹਿ ਜੀ, ਭਾਵੇਂ ਪੁੱਠੇ ਪਾਸੇ ਬਹਿ ਜਾਓ, ਭਾਵੇਂ ਸਿੱਧੇ ਪਾਸੇ।
ਸਹੀ ਗੱਲ ਆ ਬਾਈ।
ਲਓ, ਬਾਕੀ ਨਾੜਾਂ ਨੂੜਾਂ ਚੈੱਕ।
ਇੱਧਰ ਦੀ ਵਜ੍ਹਾ ਉੱਧਰ ਦੀ ਵਜ੍ਹਾ ਕੋਈ ਚੱਕਰ ਹੀ ਨਹੀਂ। ਤੇ ਨਾੜਾਂ ਦਾ ਮੈਂ ਕਹਿਣਾ ਅਗਲਾ ਕਹਿ ਦਿੰਦਾ ਵੀ ਗੁੰਦਿਆ ਵਾ ਹਨਾ, ਅਸਲ ਵਿੱਚ ਗੁੰਦੀ ਪਈ ਆ ਨਾੜਾਂ ਨਾਲ ਬਾਈ।
ਹਾਂਜੀ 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 ਹਾਂਜੀ।
ਤੇ ਲੇਵੇ ਦੀ ਨਾ ਫੀਡਿੰਗ ਚੈੱਕ ਕਰੋ ਬਾਈ, ਬੜੀ ਕਮਾਲ ਆ। ਤੇ ਬਾਈ ਕਿੰਨਾ ਬੋਲਾ ਕੱਢਿਆ ਸਿਕੰਦਰ?
ਇਹ ਡਾਕਟਰ ਆਪਾਂ ਕੱਢਤਾ ਚਾਰ ਪੰਜ ਕਿਲੋ ਬੋਲਾ, ਗਾਂ ਫਿਰ ਔਖੀ ਹੁੰਦੀ ਸੀ ਇੱਕ ਜੇਰ ਤੋਂ ਥੋੜਾ ਜਿਹਾ।
ਠੀਕ ਆ। ਤੇ ਕੀ ਰਿਕਾਰਡ ਰਿਹਾ ਬਾਈ ਦੁੱਧ ਦਾ?
ਹਾਂਜੀ ਹਾਂ, ਬਾਈ ਤੇਈ ਕਿਲੋ ਮਾਲਕ ਨੇ ਕਿਹਾ ਜੀ ਆਪਣਾ ਚੋਇਆ ਵਾ, ਆਪਾਂ ਵੀਹ ਕਿਲੋ ਦੀ ਗਾਰੰਟੀ ਦੇ ਦੇਣਾ।
ਠੀਕ ਆ।
ਹਾਂਜੀ,
ਮੇਨ ਗੱਲ ਯਾਰ ਜੇ ਸੈਨਿੰਗ ਸੁਣਿੰਗ ਦੀ ਗੱਲ ਕਰੀਏ ਤਾਂ ਬਾਹਲੀ ਆ ਬਾਈ ਹਨਾ।
ਬਹੁਤ ਵੱਡੇ ਵਜਨ ਬਹੁਤ ਆ ਜੀ ਵਹਿੜ ਦਾ, ਕੋਲੇ ਆ ਕੇ ਬੰਦਾ ਵੇਖੇ ਵੀ ਛੋਟੀ ਮੋਟੀ।
ਹੂੰ ਵਜਨ ਵਜੂਦ ਵਾਲੀ ਆ, ਜਰਸੀ ਆ ਜਾਂਦੀ ਆ ਨਾ, ਫੁੱਲ ਵੱਡੀ।
ਹਾਂਜੀ ਹਾਂਜੀ ਹਾਂਜੀ, ਫੁੱਲ।
ਖੋਲ ਦੇ ਬਾਈ ਮੜੀ ਜਿਹੀ ਤੋਰ ਤੇ ਤੋਰਾ ਤਾਰਾ ਆਪਾਂ ਚੈੱਕ ਕਰਵਾ ਦਿੰਨੇ ਆ ਬਾਈ। ਲੰਮੀ ਲੰਮੀ ਫੁੱਲ ਆ। ਬੇਲ ਬੂਲ ਦੀ ਗੱਲ ਕਰੀਏ ਨਾ, ਕੋਈ ਵੀਰ ਛੋਟੀ ਨਾ ਸਮਝ ਕੇ ਆਇਓ ਕਿ ਨਹੀਂ ਬਾਈ, ਪੂਰੀ ਵੱਡੀ ਸਮਝ ਕੇ ਆਇਓ।
ਹਾਂਜੀ ਹਾਂ,
ਤੇ ਹਵਾਨਾ ਇਹਦਾ ਆਪਾਂ ਜਿਹੜਾ ਚੈੱਕ ਕਰਵਾਉਣਾ, ਨਾੜਾਂ ਨੂੜਾਂ ਨਾ ਮੈਂ ਕਹਿਣਾ ਉਂਗਲ ਵਰਗੀਆਂ ਨਾੜਾਂ ਉੱਠਦੀਆਂ ਹੁੰਦੀਆਂ ਕਰਮ ਵਾਲੀ ਦੇ ਲੇਵੇ ਤੇ ਇੰਨਾ ਚੰਗਾ ਲੇਵਾ। ਬਾਕੀ ਗਰਮੀ ਆ ਜਿਹੜੀ ਉਹ ਤਾਂ ਬਾਈ ਸਾਪਾ ਸਾਰੀਆਂ ਦੱਸ ਹੀ ਦਿੱਤੀਆਂ, ਉਹਦਾ ਤੋਹਫੇ ਹੀ ਆ ਗਏ ਸਾਰੇ। ਫੇਸ ਵਗੈਰਾ ਚੈੱਕ ਕਰ ਸਕਦੇ ਹੋ ਬਾਈ, ਬੜਾ ਪਿਆਰਾ ਗਾ। ਇਧਰੋਂ ਵੀ ਚੈੱਕ ਕਰੋ।
ਬਾਕੀ ਠੰਡੀ ਬਹੁਤ ਡਾਕਟਰ ਜੀ, ਮਰਜੀ ਬਹਿ ਜਾ ਕੋਈ ਬਈ ਬਾਹਲਾ ਚੰਗਾ ਜੀ, ਨਹੀਂ ਆਇਆ ਜੀ।
ਮੇਨ ਗੱਲ ਸਿਕੰਦਰ ਥਣ ਵਾਲਾ ਚੰਗਾ ਬਾਈ। ਹੂੰ ਸਹੀ ਗੱਲ ਆ, ਨਜਾਇਜ਼ ਚੰਗਾ ਥਾਣਾ, ਮੁੱਠੀ ਵਾਲਾ ਥਾਣਾ, ਚਾਰੇ ਥਾਣਾ ਪੂਰੇ ਗੈਪ ਤੇ ਲੱਗੇ ਵੇ ਆ, ਇੱਕੋ ਜਿਹਾ ਥਣ ਲੱਗਿਆ, ਥੋੜਾ ਬੱਚੇ ਦਾ ਕਰਕੇ ਕਾਹਲ ਜ਼ਰੂਰ ਕਰਦੀ ਆ ਨਾ।
ਚਵਾਈ ਚਵੂਈ ਜਮਾ ਇੱਕ ਨੰਬਰ ਹੈ, ਬੱਚੇ ਦਾ ਕਰਕੇ ਕਰ।
ਹੂੰ ਤੇ ਮੁੱਲ ਫਿਰ ਕੀ ਰਹੂ ਇਹਦਾ?
ਕੀ ਮੁੱਲ ਰਹੂ ਬਾਈ ਸਿਕੰਦਰ ਇਹਦਾ?
ਮੁੱਲ ਡਾਕਟਰ ਦਾ ਜਿਹੜਾ ਮਰਜ਼ੀ ਕਰਾ ਲਓ, ਸੱਤਰ ਕਰਾ ਲਓ, ਅੱਸੀ ਕਰਾ ਲਓ, ਪਝੱਤਰ ਕਰਾ ਲਓ, ਪੈਂਹਠ ਹਜ਼ਾਰ ਰੁਪਇਆ ਲੈਣਾ।
ਹੂੰ
ਕੱਦ ਵਜਨ ਆਪਣੇ ਕੋਲੇ ਵੇਖੋ, ਸੀਟ ਠੰਡੀ ਗਰੰਟੀ, ਬੱਚਾ ਲਾ ਕੇ ਆਪਾਂ ਧਾਰਾ ਮਾਰ ਦੇਣੇ ਦੇਖੋ।
ਟੋਟਲੀ ਬਸ
ਹਾਂਜੀ ਹਾਂ, ਪੈਂਹਠ ਹਜ਼ਾਰ ਰੁਪਇਆ ਲੈਣਾ।
ਚੱਕੋ ਬਾਈ, ਲੈਣ ਦੇਣ ਵਾਲਾ ਮੁੱਲ ਹੀ ਕਰਤਾ। ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੁੰਦੇ ਤੇ ਮੁੱਲ ਬਾਈ ਨੇ ਅੱਜ ਵੀ ਜਮਾ ਲੈਣ ਦੇਣ ਕਰਤਾ, ਪੈਂਹਠ ਹਜ਼ਾਰ ਦੀ ਦੇਣੇ ਆ। ਮੇਨ ਗੱਲ ਨਾ ਨਾੜਾਂ ਦੇਖੋ ਬਾਈ ਕਰਮ ਵਾਲੀ ਦੇ ਲੇਵੇ ਤੇ, ਮੈਨੂੰ ਲੱਗਦਾ ਉਹੀ ਜਿਹੀ ਜਗ੍ਹਾ ਹੀ ਹੈ ਨਹੀਂ ਜਿੱਥੇ ਨਾੜ ਨਾ ਖੜੀ ਹੋਊ ਬਾਈ, ਹਨਾ?
ਹਾਂਜੀ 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 ਬਾਕੀ ਸੀਟ ਠੰਡੀ, ਨਿਆਣਾ ਪਾਓ ਨਾ ਪਾਓ, ਉਹ ਚੀਜ਼ ਦੀ ਆਪਣੀ ਗਰੰਟੀ ਹੋਈ।
ਹੂੰ ਠੀਕ ਹੈ ਬਾਈ, ਨਿਆਣਾ ਪਾਓ ਚਾਹੇ ਨਾ ਪਾਓ ਬਾਈ ਕਹਿੰਦਾ ਉਹ ਕਰਮ ਵਾਲੀ ਨੂੰ ਕੋਈ ਚੱਕਰ ਹੀ ਨਹੀਂ। ਤੇ ਠੰਡੀ ਸੀਲ ਬਾਈ ਦੇਖੋ ਕਿੰਨੀ ਕਾ ਕਰਮ ਵਾਲੀ, ਫੁੱਲ ਠੰਡੀ ਸੀਲ ਆ। ਤੇ ਚਵਾਈ ਤਾਂ ਬਾਈ ਮੈਂ ਕਹਿਣਾ ਜਿੰਨੀ ਵਹਿੜ ਚੰਗੀ ਆ, ਜਿੰਨਾ ਲੇਵਾ ਚੰਗਾ, ਉਨੀ ਹੀ ਚਵਾਈ ਚੰਗੀ ਆ, ਹਨਾ?
ਹਾਂਜੀ
ਲੈ ਬਾਈ ਚੈੱਕ ਕਰੋ, ਕਿਆ ਬਾਤ ਆ, ਨਿਰਾ ਬੋਲਾ ਮਾਰ ਦਿਆ ਗਾੜਾ ਗਾੜਾ, ਹਨਾ?
ਹਾਂਜੀ ਹਾਂਜੀ ਡਾਕਟਰ।
ਹੂੰ ਸਹੀ ਗੱਲ ਆ। ਲੈ ਬਾਈ ਚੈੱਕ ਕਰੋ, ਨਿਬੜਨ ਵਾਲੀ ਚਵਾਈ ਆ ਬਾਈ, ਇਹ ਨਹੀਂ ਹੈਗਾ ਵੀ ਚੁੱਲ ਚੁੱਲ ਜੇ ਕਰਦੀ ਆ ਕਿ ਨਹੀਂ ਸਿਕੰਦਰਾ?
ਹਾਂਜੀ ਹਾਂ, ਬਾਕੀ ਥਣ ਵੇਖੋ ਜੀ ਪਸਮਾਤ।
ਲੈ ਸਮਾ ਕਰੋ ਬਾਈ ਚੈੱਕ, ਥਣਾ ਦਾ ਬੜਾ ਕਮਾਲ ਆ। ਅਸਲ ਵਿੱਚ ਨਲਕੇ ਵਰਗੇ ਮੰਨ ਕੇ ਚੱਲੋ ਵੀ ਥਣ ਲੱਗੇ ਹੈਗੇ, ਬੜੇ ਕਮਾਲ ਦੇ ਥਣ।
ਹਾਂਜੀ ਹਾਂ, ਚਵਾਈ ਜੀ। ਬਾਕੀ ਬੱਚਾ ਬੱਚੀ ਆ ਗਈ ਡਾਕਟਰ ਬਹੁਤ ਚੰਗੀ,
ਹੂੰ ਬੱਚਾ ਬਾਈ ਮਗਰ ਬੱਚੀ ਆ ਗਈ ਬੱਚੀ,
ਦੁੱਧ ਤਾਂ ਬੱਚੇ ਨੂੰ ਵੀ ਪਿਆਉਣਾ ਪੈਣਾ, ਚੱਲ ਬੱਚੀ ਆ ਮਗਰ ਹਨਾ।
ਸਹੀ ਗੱਲ ਆ, ਕਿਉਂਕਿ ਆਸ ਦੁੱਗਣੀ ਹੋ ਜਾਂਦੀ ਆ ਬੰਦੇ ਦੀ।
ਹਾਂ ਲੈ ਵੇ ਨਾੜਾਂ ਨੂੜਾਂ ਦਾ ਚੈੱਕ ਕਰਾ ਵੇਖ, ਦੋਨੇ ਪਾਸੇ ਬਹੁਤ ਮੋਟੀਆਂ ਮੋਟੀਆਂ ਨਾੜਾਂ ਨੇ, ਜਿਵੇਂ ਮਰਜ਼ੀ ਵੇ।
ਹੂੰ ਸਹੀ ਗੱਲ ਆ, ਕਿਆ ਬਾਤ। ਹੂੰ ਤੇ ਅੱਗੇ ਬਾਈ ਸਿਕੰਦਰ ਦੋ ਨੰਬਰ ਗੱਭਣ ਆ ਗਈ ਬਾਈ।
ਇਹ ਗੱਬਣ ਆ ਜੀ ਹੈ, ਬਾਹਰ ਡਾਕਟਰ ਹਫਤਾ ਲੈਂਦੇ ਹੈ।
ਕਿੰਨੇ ਟਾਈਮ ਦੀ ਕੱਚੀ ਹੈ ਇਹ? ਇੱਕ ਹਫ਼ਤੇ ਦੀ ਕੱਚੀ ਆ।
ਹਾਂਜੀ ਹਾਂਜੀ
ਕੀਰ ਕੱਢ ਰਿਹਾ ਬਾਈ ਪਿਛਲੇ ਸੂਏ।
ਡਾਕਟਰ ਇਹ ਪੱਚੀ ਕਿਲੋ ਦੁੱਧ ਪਾਉਂਦੇ ਆਪਣੇ ਰਸਤੇ ਚੋਂ ਗਾਂ ਜੀ ਵੀ ਆ, ਤੀਜਾ ਸੂਆ ਹੁੰਦੀ ਰੀ ਨਾਲ।
ਠੀਕ ਆ, ਤੇ ਪਲੀ ਪੁਲੀ ਵੀ ਵੱਡੀ ਬੁੱਢੀ ਤਾਂ ਇਹਦੇ ਚ ਨਹੀਂ ਆ, ਹਨਾ?
ਹਾਂ ਵੱਡੀ ਬਹੁਤ ਆ ਡਾਕਟਰ, ਵਜਣ ਵਾਲੀ ਗਾਂ ਹੈ ਪੂਰੀ ਫੁੱਲ।
ਹੂੰ ਵਜਨ ਵਜੂਦ ਵਾਲੀ ਆ ਬਾਈ।
ਹਾਂਜੀ ਹਾਂ,
ਤੇ ਲੇਵੇ ਦੀ ਫੀਟਿੰਗ ਫੂਟਿੰਗ ਚੈੱਕ ਕਰੋ, ਬੜੀ ਕਮਾਲ ਆ। ਮੈਂ ਕਹਿਣਾ ਯਾਰ ਅਸਲ ਵਿੱਚ ਨਾ ਜਦੋਂ ਤਿਆਰੀ ਫੜੂਗੀ ਤਾਂ ਉਦੋਂ ਤਾਂ ਲੇਵਾ ਪੰਡ ਬੰਨੇ ਵੀ ਹੋਊਗੀ ਅਸਲ।
ਹਜੇ ਤਾਂ ਕੱਚੀ ਹੈ। ਹਾਂ ਬਹੁਤ ਡਾਕਟਰ ਤਿਆਰੀ ਕਰਦੀ ਹੈ।
ਹੂੰ ਲੈ ਥਣ ਚੈੱਕ ਕਰੋ ਬਾਈ, ਗੁੱਲੇ ਵਾਲਾ ਥਣ ਆ, ਮੁੱਠੀ ਵਾਲਾ ਥਣ ਜਿਹਨੂੰ ਕਹੀਏ, ਗਲਾਸਾਂ ਵਰਗਾ ਥਣ ਲੱਗਿਆ ਵਾ ਕਿ ਨਹੀਂ ਬਾਈ?
ਹਾਂਜੀ ਹਾਂ,
ਤੇ ਪਲੀ ਪੁਲੀ ਵੀ ਦੇਖੋ, ਸ਼ਾਈਨਿੰਗ ਸ਼ੂਨਿੰਗ ਨਾ ਫੁੱਲ ਆ। ਲੈ ਬਾਈ ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਆ। ਇੱਕ ਫਾਇਦਾ ਬਈ ਇਹਨਾਂ ਦਾ ਹੋਰ ਆ, ਕਿਉਂਕਿ ਗਰਮੀ ਨਹੀਂ ਮੰਨਦੇ ਕਿ ਨਹੀਂ ਬਾਈ?
ਜਮਾਂ ਹੀ ਨਹੀਂ ਮੰਨਦਾ ਡਾਕਟਰ ਕਰਨੀ।
ਚਾਹੇ ਥੋੜੇ ਥਾਂ 'ਚ ਬੰਨ ਲਓ, ਚਾਹੇ ਭੀੜੇ 'ਚ ਬੰਨ ਦੋ, ਚਾਹੇ ਖੁੱਲੇ 'ਚ ਬੰਨ ਦੋ, ਇਹਨਾਂ ਨੂੰ ਕੋਈ ਚੱਕਰ ਨਹੀਂ ਪੈਂਦਾ।
ਹਾਂਜੀ ਹਾਂ,
ਬਾਕੀ ਝੋਲ ਚੈੱਕ ਕਰੋ ਬਾਈ ਲੇਵੇ ਦੀ, ਇੱਕ ਤਰ੍ਹਾਂ ਦੀ ਐ ਮੰਨ ਲਓ ਮੱਝਾਂ ਹੀ ਆ ਕਿ ਨਹੀਂ ਬਾਈ?
ਹਾਂ ਜੀ ਹਾਂ, ਮੈਂ ਹੀ ਆ। ਬਾਕੀ ਕੱਦ ਵਜਣ ਵਾਲੀਆਂ, ਛੋਟੀਆਂ ਨਾ ਕੋਈ ਮੰਨ ਕੇ ਕੋਲੇ ਆ ਕੇ ਭਾਵੇਂ ਅਗਲਾ ਵੇਖ।
ਹੂੰ ਛੋਟੀਆਂ ਨਾ ਮੰਨ ਕੇ ਤੇ ਥਣ ਚੈੱਕ ਕਰੋ ਬਾਈ, ਹਜੇ ਤਾਂ ਝੋਲ ਫੁੱਲ ਪਈ ਆ। ਜਦੋਂ ਨੂੰ ਕਰਮ ਨੇ ਤਿਆਰੀ ਕਰਨੀ ਆ ਨਾ, ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਕੇ ਚੱਲਿਓ। ਜਦੋਂ ਤਿਆਰੀ ਕਰੀ ਹੋਊਗੀ ਨਾ, ਬੈਠ ਫਸ ਕੇ ਖੜੀ ਹੋਊ ਪੂਰੀ ਕਿ ਨਹੀਂ ਬਾਈ?
ਹਾਂਜੀ ਹਾਂ
ਤੇ ਮੁੱਲ ਬਾਈ ਸਿਕੰਦਰੇ ਦਾ
ਡਾਕਟਰ ਇਹਦਾ ਵੀ ਪੈਂਹਠ ਹਜ਼ਾਰ ਲੈਣੇ ਆ, ਮੁੱਲ ਜਿਹੜਾ ਮਰਜ਼ੀ ਕਰੋ ਬਾਈ ਬਣ ਕੇ, ਕੋਈ ਕਸਾਈਆਂ ਚ ਨਾ ਪਵੇ, ਆਪਾਂ ਲੈਣ ਦੇਣ ਵਾਲੇ ਮੁੱਲ ਹੀ।
ਵੀ ਜਮਾ ਬਸ ਇੱਕ ਮੁੱਲ ਹੀ ਆ।
ਹਾਂ ਬਸ ਮੁੱਲ ਸੱਤਰ ਪਝੱਤਰ ਕੋਲ ਆਪਾਂ ਪਹਿਲਾਂ ਵੀਡੀਓ 'ਚ ਇਹੀ ਕਰ ਦਿੰਦੇ ਆ ਵੀ ਆਪਾਂ ਲੈਣ ਦੇਣ ਵਾਲੇ ਮੁੱਲ ਹੁੰਦੇ ਆਪਣੇ।
ਠੀਕ ਆ, ਪੈਂਹਠ ਹਜ਼ਾਰ ਚ ਬਾਈ ਕਹਿੰਦਾ ਦੇ ਦੇਣੀ ਆ ਬਾਈ, ਕੋਈ ਕਸਾਈਆਂ ਵਾਲਾ ਮੁੱਲ ਨਹੀਂ।
ਹਾਂ
ਬਸ ਐ ਲਾ ਲਓ ਵੀ ਮੈਂ ਖਿੱਚ ਕੇ ਮੁੱਲ ਹੀ ਕਰਿਆ। ਮੁੱਲ ਬਾਈ ਅੱਗੇ ਵੀ ਜਮਾ ਖਿੱਚ ਕੇ ਕਰਦਾ, ਦੇਣ ਲੈਣ ਵਾਲੇ ਹੁੰਦੇ ਆ ਕਿ ਨਹੀਂ ਬਾਈ?
ਹਾਂਜੀ ਹਾਂ
ਤੇ ਅੱਗੇ ਬਾਈ ਸਿਕੰਦਰ ਤਿੰਨ ਨੰਬਰ।
ਇਹ ਜਰਸੀ ਆ ਗਈ ਜੀ, ਇਹਨੇ ਪਹਿਲਾਂ ਨੇ ਸਤਾਰਾਂ ਕਿਲੋ ਦੁੱਧ ਪਾਇਆ ਜੀ। ਆਪਣੀ ਇੱਧਰਲੀ ਰੀਜਨਲ ਪੰਜਾਬ ਵਾਲੀ ਜਰਸੀ ਹੈ, ਜਿਹੜਾ ਮਰਜ਼ੀ ਬੰਦਾ ਵੇਖ ਲੈ।
ਠੀਕ ਆ।
ਇਹਦੇ ਹਜੇ ਦਿਨ ਮੰਨ ਕੇ ਚਲੋ ਹਜੇ ਹਫਤਾ ਪਿਆ ਜੀ।
ਤੇ ਥਣ ਦੀ ਤਾਂ ਮੈਂ ਕਹਿਣਾ ਕੋਈ ਲੇਖਾ ਹੀ ਹੈ ਨਹੀਂ ਹਨਾ।
ਮੈਂ ਕਹਿੰਦਾ ਕੋਈ ਚੱਕਰ ਨਹੀਂ ਡਾਕਟਰ, ਸੀਲ ਠੰਡੀ ਫੁੱਲ, ਬਾਕੀ ਵਜਨ।
ਕਿਆ ਬਾਤ ਆ, ਸੀਲ ਠੰਡੀ ਫੁੱਲ, ਵਜਨ ਵਜੂਦ ਵਾਲੀ ਜਰਸੀ ਆ ਜਾਂਦੀ ਆ।
ਹਾਂਜੀ
ਥਣ ਲੇਵਾ ਸਾਫ ਸੁਥਰੀ, ਬੜਾ ਚੰਗਾ ਥਣ ਲੱਗਿਆ ਵਾ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਆ ਸਿਕੰਦਰ ਬਾਈ?
ਇਹ ਡਾਕਟਰ ਹਜੇ ਲੈ ਜੂ ਪੰਜ ਛੇ ਦਿਨ ਮੰਨ ਕੇ ਚੱਲੋ।
ਠੀਕ ਆ, ਪੰਜ ਛੇ ਦਿਨਾਂ ਦੀ ਕੱਚੀ ਪਈ ਆ।
ਹਾਂ ਹਾਂ, ਬਾਕੀ ਦੇ ਹਾਂਜੀ ਹਾਂ, ਬਾਕੀ ਵਜਨ ਬਹੁਤ ਡਾਕਟਰ, ਲੰਮੀ ਲੰਮੀ ਬੇਲ ਬਹੁਤ।
ਤੇ ਜੇ ਫੇਸ ਦੀ ਗੱਲ ਕਰੀਏ, ਬੜਾ ਪਿਆਰਾ ਹਨਾ। ਹੂੰ, ਸਹੀ ਗੱਲ ਆ, ਲੰਮੀ ਲੰਮੀ ਫੁੱਲ ਆ। ਮੇਨ ਗੱਲ ਨਾ ਬਈ ਸਮੇਂ ਪਸ਼ੂ ਦੀ ਹੁੰਦੀ ਆ।
ਹਾਂਜੀ ਹਾਂ, ਚਮਕ।
ਤੁਸੀਂ ਐ ਲਾ ਲਓ ਵੀ ਅਸਲ ਵਿੱਚ ਜੇ ਸਮੇਂ ਦੇ ਪਸ਼ੂ ਦੀ ਨਿਸ਼ਾਨੀ ਦੇਖੋ ਹਨਾ, ਪਲੀ ਵੀ ਦੇਖੋ, ਖੁਰਾਕ ਖਾ ਕੇ ਪਲੀ ਵੀ ਆ, ਪਤਾ ਲੱਗਦਾ ਬਈ ਸਰੀਰ ਤੇ ਵਜਨ ਦਾ।
ਹਾਂਜੀ ਹਾਂ
ਕੋਈ ਵੀਰ ਇਹ ਨਾ ਸਮਝੋ ਵੀ ਛੋਟੀਆਂ ਗਈਆਂ, ਫੁੱਲ ਵੱਡੀਆਂ ਆ ਗਈਆਂ।
ਹਾਂ, ਬਾਕੀ ਠੰਡੀਆਂ ਡਾਕਟਰ, ਜਿਵੇਂ ਮਰਜ਼ੀ ਬਹਿ ਜਾਓ, ਪਿੱਠੇ ਪਾਸੇ ਦੀ ਬਹਿ ਜਾਓ, ਮਗਰ ਦੀ ਬਹਿ ਜਾਓ, ਮੂਹਰ ਦੀ।
ਲੈ ਚੈੱਕ ਕਰ ਲਓ ਬਾਈ, ਚਾਹੇ ਵਿਹੜੇ 'ਚ ਖੜਾ ਕੇ ਚੱਕਰ ਨਹੀਂ।
ਥਣਾਂ ਦੀ ਡਾਕਟਰ ਤੇ ਭਾਰ ਦੀ ਹਰੇਕ ਪਸ਼ੂ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ,
ਭਾਵੇਂ ਕੋਈ ਆਨਲਾਈਨ ਮੰਗਵਾਉਂਦੇ, ਭਾਵੇਂ ਆਪਾਂ ਕਹਿੰਦੇ ਵੀ ਆਪਦਾ ਕੋਲੇ ਆ ਕੇ ਵੇਖੇ, ਭਾਰ ਆਪਣਾ ਪਸ਼ੂ ਖਾ ਦੇ ਆਪਾਂ ਜ਼ਿੰਮੇਵਾਰ ਬੈਠੇ।
ਠੀਕ ਆ ਬਾਈ, ਠੀਕ ਆ।
ਹਾਂ, ਹਰੇਕ ਪਸ਼ੂ ਦੀ।
ਇਹ ਬਾਈ ਕਹਿੰਦਾ ਆਪਣੀ ਬਾਈ ਗਰੰਟੀ ਆ। ਤੇ ਥਣ ਲੇਵੇ ਚੈੱਕ ਕਰੋ, ਥਣ ਥਣ ਤਾਂ ਨਾ ਇੱਕ ਨੰਬਰ ਥਣ ਲੱਗਿਆ ਵਾ, ਚਾਰੇ ਥਣ ਪੂਰੀ ਬਿੱਥੀ ਤੇ ਨਿਖੜਵਾ ਥਣ ਲੱਗਿਆ ਵਾ ਜਿਹਨੂੰ ਆਪਾਂ ਕਹਿ ਦਈਏ। ਤੇ ਕਿੰਨਾ ਦੁੱਧ ਦੇ ਦੂ ਐਤਕੀ ਬਾਈ?
ਡਾਕਟਰ ਦੁੱਧ ਤਾਂ ਵੀਹ ਕਿਲੋ ਦੇਣਾ ਚਾਹੀਦਾ, ਅਠਾਰਾਂ ਕਿਲੋ ਜਿਹੜਾ ਮਰਜ਼ੀ ਗਾਰੰਟੀ ਤੇ ਲੈ ਜਾ।
ਹੂੰ,
ਸਤਾਰਾਂ ਅਠਾਰਾਂ ਕਿਲੋ ਪਲੂਨ ਨੇ ਦੁੱਧ ਦਿੱਤਾ, ਦੂਜਾ ਸੂਆ ਨਾ ਸੂੰਦੀ ਹੈ। ਬਾਕੀ ਵੱਡੇ ਆ, ਛੋਟੇ, ਲੰਮੀ ਬੇਲ ਕੱਦ ਬਹੁਤ।
ਠੀਕ ਆ। ਹੂੰ, ਬੇਲ ਬੂਲ ਫੁੱਲ ਲੰਮੀ ਆ ਗਈ।
ਹਾਂਜੀ
ਪਹਿਲੇ ਆਪਾਂ ਬਾਈ ਜਿਵੇਂ ਆਖਿਆ ਸਾਈਨਿੰਗ ਦੇਖੋ ਬਾਈ, ਲਾਲ ਪਈ ਆ, ਚਮਕ ਚਮਕ ਨਾ ਫੁੱਲ ਆ ਗਈ।
ਹਾਂ, ਚਮਕ ਬਹੁਤ ਆ। ਹਾਂਜੀ ਹਾਂ,
ਤੇ ਮੁੱਲ ਫਿਰ ਬਾਈ
ਮੁੱਲ ਡਾਕਟਰ ਇਹਦਾ ਜਿਹੜਾ ਲੈਣ ਦੇਣੀ ਆ, ਮੁੱਲ ਪੈਂਹਠ ਕਰਾ ਲਓ, ਸੱਠ ਕਰਾ ਲਓ, ਪਚਵੰਜਾ ਹਜ਼ਾਰ ਰੁਪਏ ਲੈਣਾ। ਪਚਵੰਜਾ ਹਜ਼ਾਰ ਜਰਸੀ ਕੋਈ ਦਿੰਦਾ?
ਪੈਂਹਠ ਕਰਾ ਲਓ, ਸੱਠ ਕਰਾ ਲਓ, ਟੋਟਲੀ ਪਚਵੰਜਾ ਹਜ਼ਾਰ ਦੀ ਚੱਕੋ ਬਾਈ।
ਪਚਵੰਜਾ ਹਜ਼ਾਰ, ਪਚਵੰਜਾ ਹਜ਼ਾਰ ਦੀ।
ਟੋਟਲੀ ਪਚਵੰਜਾ ਹਜ਼ਾਰ ਦਾ ਤੁਹਾਨੂੰ ਇਹ ਨਗੀਨਾ ਡਾਇਮੰਡ ਪੀਸ ਬਾਈ ਕਹਿੰਦਾ ਆਪਾਂ ਦੇ ਦਾਂਗੇ। ਜਰਸੀ ਆ ਜਾਂਦੀ ਆ ਫੁੱਲ ਵੱਡੀ ਬਾਈ। ਤੇ ਅੱਗੇ ਬਾਈ ਸਿਕੰਦਰ ਆ ਗਈ ਚਾਰ ਨੰਬਰ।
ਅੱਗੇ ਆ ਜੀ ਚਾਰ ਨੰਬਰ ਜੀ,
ਠੀਕ ਆ ਬਾਈ, ਇਹ ਐਚ ਐਫ ਆ ਗਈ।
ਇਹ ਐਚ ਐਫ ਆ ਗਈ ਜੀ। ਇਹਦਾ ਹਜੇ ਹਫਤਾ ਪਿਆ ਜੀ, ਆਪਣੇ ਸਕੇ ਘਰਾਂ ਚੋਂ ਹੀ ਗਾਂ ਲਈ ਵੀ ਆ।
ਹੂੰ, ਕਿਹੜਾ ਸੂਆ?
ਬਾਕੀ ਥਣ ਦੂਜਾ ਸੂਆ ਸੂੰਦੀ ਰਹੀ ਨਾਲ ਜੀ।
ਠੀਕ ਆ, ਕਿਆ ਬਾਤ।
ਥਣ ਝੋਲ ਚੈੱਕ ਕਰ ਲਓ, ਉੱਨੀ ਕਿਲੋ ਦੁੱਧ ਪਲੂਨ ਨੇ ਦਿੱਤਾ ਜੀ।
ਐਤਕੀ ਫਿਰ ਕਿੰਨੀ ਕੁ ਉਮੀਦ ਕਰ?
ਹਾਂ, ਦੂਜਾ ਸੂਆ ਆਪਾਂ ਉੱਨੀ ਕਿਲੋ ਦੀ ਗਾਰੰਟੀ ਤੇ ਬੈਠ ਦੇ ਦਾਂਗੇ, ਜਿਹੜਾ ਮਰਜ਼ੀ ਬੰਦਾ ਲੈ ਲੇ।
ਠੀਕ ਆ।
ਹਜੇ ਇਹਦੇ ਮੰਨ ਕੇ ਚਲੋ ਪੰਜ ਤੋਂ ਸੱਤ ਦਿਨ ਪਿਆ, ਸੀਲ ਠੰਡੀ, ਥਣ ਚੈੱਕ ਕਰੋ
ਥਣ ਚੈੱਕ ਦਾ ਮੈਂ ਕਹਿਣਾ ਬਈ ਕਿਆ ਬਾਤ ਆ, ਥਣ ਬੜਾ ਚੰਗਾ।
ਝੋਲੀ ਦੇ ਬਹੁਤ ਚੰਗਾ।
ਗੱਲ ਹੋਰ ਆ, ਥਣ ਐ ਜਿਵੇਂ ਸੈਂਚੇ ਨਾਲ ਮਿਣ ਕੇ ਲੱਗਾ ਹੋਵੇ ਹਨਾ, ਇੱਕੋ ਜਿਹਾ ਥਣ ਆ।
ਹਾਂਜੀ ਹਾਂਜੀ, ਚਾਰੇ ਥਣਾਂ ਦਾ, ਚਾਰੇ ਥਣਾਂ ਦਾ ਸਾਈਜ਼ ਦੇਖ।
ਮੈਂ ਕਹਿਣਾ ਬੜਾ ਨੰਬਰ ਇੱਕ ਥਣ ਲੱਗਾ ਬਈ।
ਹਾਂਜੀ ਹਾਂ,
ਜੇ ਥਣਾਂ ਦੀ ਗੱਲ ਕਰੀਏ ਨਾ ਬਈ, ਕੱਲਾ ਕੱਲਾ ਥਣ ਲੱਗਾ ਵਾ, ਲੈ ਪੂਰੀ ਵਿੱਥੀ ਥਣ।
ਥਣ ਆਪਾਂ ਮਾੜਾ ਨਹੀਂ ਲੈਂਦੇ ਡਾਕਟਰ ਗਾਂ ਦਾ, ਥਣ ਨਹੀਂ ਆਪਾਂ ਮਾੜਾ ਲੈਂਦੇ।
ਹੂੰ, ਐਚ ਐਫ ਬਾਈ ਬਰੀਡ ਆ ਗਈ। ਮੈਂ ਕਹਿਣਾ ਗਰਮੀ ਤਾਂ ਇਹ ਵੀ ਨਹੀਂ ਮੰਨਦੇ ਹਨਾ।
ਹਾਂ, ਨਹੀਂ ਮੰਨਦੀ ਡਾਕਟਰ, ਬਹੁਤ ਘੱਟ ਮੰਨਦੀ।
ਹੂੰ, ਬਾਕੀ ਫੁੱਲ ਵੱਡੀ ਬਾਈ ਇਹ ਆ ਜਾਂਦੀ ਹੈਗੀ। ਤੇ ਥਣ ਲੇਵਾ ਚੈੱਕ ਕਰ ਸਕਦੇ ਹੋ, ਬਹੁਤ ਕਮਾਲ ਦਾ।
ਬਾਕੀ ਸੀਲ ਠੰਡੀ ਡਾਕਟਰ ਜੀ ਮਰ।
ਬਲਟ ਲਾ ਫੁੱਲ ਪਈਆਂ, ਮੈਂ ਕਹਿਣਾ ਮਗਰ ਤੇ ਮੂਹਰਲਾ ਲਿਆ ਹੋਊ ਜਦੋਂ ਤਿਆਰੀ ਹੋਈ ਹੈ ਨਾ।
ਹਾਂ ਹਾਂ, ਬਹੁਤ ਤਿਆਰੀ ਕਰਦੇ ਡਾਕਟਰ।
ਹੂੰ, ਸਹੀ ਗੱਲ ਹੈ।
ਬਾਕੀ ਇਹਦਾ ਆਪਣੇ ਆਪ ਦੇ ਸਕੇ ਘਰਾਂ ਚ ਜੋਈ ਵੀ ਆ ਘਰੇ।
ਠੀਕ ਹੈ ਬਾਈ।
ਹਾਂਜੀ, ਮੇਰੇ ਕੋਲ।
ਕਿਆ ਬਾਤ ਆ ਬਾਈ, ਆਹ ਦੇਖੋ ਪਲੀ ਵੀ ਦੇਖੋ, ਲੇਵਾ ਨਾ ਬਹੁਤ ਸੋਹਣਾ ਤਿਆਰ ਕਰੂਗੇ, ਇਹ ਤਾਂ ਕੱਚੀ ਕੱਚੀ ਪਈ ਹੈਗੀ। ਤੇ ਕਿੰਨੇ ਕੁ ਦਿਨ ਲੈ ਜੂ ਹਜੇ ਬਾਈ ਇਹ?
ਡਾਕਟਰ ਇਹਦਾ ਹਜੇ ਮੰਨ ਕੇ ਚਲੋ ਹਫਤਾ ਪਿਆ, ਤੇ ਬਾਕੀ ਸੀਲ ਠੰਡੀ, ਥਣ ਜਿਵੇਂ ਮਰਜੀ ਜਿਹੜੇ ਪਾਸੇ ਦੀ ਮਰਜੀ ਬਹਿ ਜਾਓ, ਥਣ ਤੁਹਾਨੂੰ ਚੈੱਕ ਕਰਾ ਦੋ, ਢਿੱਲਾਂ ਢੁੱਲਾਂ ਚ।
ਹੂੰ ਹੂੰ ਸਹੀ ਗੱਲ ਆ ਬਾਈ, ਲੈ ਢਿੱਲਾਂ ਢੁੱਲਾਂ ਫੁੱਲ ਪਈਆਂ।
ਹਾਂਜੀ, ਭਾਰ ਦੀ ਤੇ ਡਾਕਟਰ ਥਣਾਂ ਦੀ ਫੇਰ ਵੀ ਆਪਣੇ ਕਹਿੰਦੇ ਵੀ ਗਾਰੰਟੀ ਹੋ ਜਿਹੜੇ ਮਰਜੀ ਪਸ਼ੂ ਦੀ।
ਮੇਨ ਗੱਲ ਨਾ ਆਰਡਰ ਦੀ ਹੁੰਦੀ ਆ, ਆਰਡਰ। ਠੀਕ ਆ ਬਾਈ, ਲੈ ਚੱਲ ਬਾਈ ਸਿਕੰਦਰ ਮੋੜ ਦੇ।
ਹਾਂ,
ਤੇ ਮੁੱਲ ਫਿਰ ਇਹਦਾ ਕੀ ਰਹੂ ਲੈਣ ਦੇ?
ਮੁੱਲ ਡਾਕਟਰ ਸੂਬੀ ਵੈੜ ਪੈਂਹਠ ਹਜ਼ਾਰ ਤੋਂ ਵੀ ਬਾਹਰ ਦੀ ਆ, ਪੈਂਹਠ ਦੀ ਮੰਨ ਲਾ, ਲੈਣਾ ਪਚਵੰਜਾ ਹਜ਼ਾਰ ਅੱਜ।
ਹੂੰ ਹੂੰ ਪਚਵੰਜਾ ਹਜ਼ਾਰ ਜਦੋਂ ਹੋ ਗਈ ਤਿਆਰ, ਮੁੱਲ ਪੈਂਹਠ ਹਜ਼ਾਰ।
ਹਾਂ
ਤੇ ਅੱਜ ਬਾਈ ਕਹਿੰਦਾ ਕੱਚੀ ਆ, ਪਚਵੰਜਾ ਹਜ਼ਾਰ ਦੀ ਹੈ ਨਾ, ਪਚਵੰਜਾ ਹਜ਼ਾਰ ਦੀ ਬਸ ਅੱਜ ਆਪਾਂ ਬਾਈ ਕਹਿੰਦਾ ਇਹ ਦੇ ਦੇਣੀ।
ਹਾਂ, ਪਚਵੰਜਾ ਹਜ਼ਾਰ ਦੀ। ਬਾਕੀ ਕੱਦ ਵਜਣ ਵਾਲੀ ਆ ਛੋਟੀ, ਉੱਥੇ ਹੁੰਦੀਆਂ ਅੱਗੇ।
ਹੂੰ ਤੇ ਮੁੱਲ ਬਾਈ ਨੇ ਬਾਈ ਇਹਦਾ ਵੀ ਜਾਇਜ਼ ਕਰਤਾ। ਐ ਮੰਨ ਲਓ ਬਾਈ ਅੱਜ ਕੱਚੀਆਂ ਤੇ ਆਫਰ ਹੀ ਆ ਕਿ ਨਹੀਂ ਬਾਈ?
ਹਾਂ, ਆਫਰ ਬਾਕੀ ਏਡੀਆਂ ਦਾ ਬੜਾ ਕੋਈ ਦਿੰਦਾ ਨਹੀਂ ਡਾਕਟਰ, ਜਿੱਥੇ ਮਰਜੀ ਭਾਅ ਦਾ ਮੇਲਾ ਘੁੰਮ ਲੈਣ ਬਾਜ਼ਾਰ ਲੈ, ਜਿਵੇਂ ਮਰਜੀ ਸੀਟ ਜਿੱਧਰ ਦੀ ਮਰਜੀ ਬਹਿ ਜਾਓ।
ਹੂੰ ਕਿਆ ਬਾਤ ਆ ਬਾਈ, ਲੈ ਚੈੱਕ ਕਰੋ। ਇਹਦਾ ਇੱਕ ਗੱਲ ਠੰਡੀ ਸੀਲ ਦੀ ਆ ਨਾ, ਜਿਵੇਂ ਮਰਜ਼ੀ ਪੰਗੇ ਲਈ ਚਲੋ, ਇਹ ਨਹੀਂ ਹੈਗਾ ਵੀ ਇੱਧਰ ਦੀ ਲੰਘ ਜਾ ਉੱਧਰ ਦੀ ਲੰਘ ਜਾ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂ ਹਾਂ, ਨਾ ਨਾ, ਕੋਈ ਪਸ਼ੂ ਆਪਣਾ ਸਾਰਾ ਠੰਡੇ ਹੋਣੇ।
ਤੇ ਅੱਗੇ ਬਾਈ ਨੇ ਸਿਕੰਦਰ ਪਾ ਗਈ ਪੰਜ ਨੰਬਰ ਬਾਈ, ਇਹ ਕਿਹੜਾ ਸੀ?
ਹਾਂ ਹਾਂਜੀ ਹਾਂਜੀ, ਇਹ ਪਹਿਲਾ ਸੂਆ ਪਲੂਣ ਬੱਚਿਆ ਜੀ, ਜਰਸੀ ਸਾਹੀਵਾਲ ਚ ਕ੍ਰਾਸ, ਤੇ ਸੀਲ ਠੰਡੀ ਇੰਨੀ ਕਰੀ ਮਰਜੀ ਬਹਿ ਜਾਓ।
ਠੀਕ ਆ, ਕਿਆ ਬਾਤ ਆ ਬਾਈ, ਥੋੜਾ ਡਰਦੀ ਜ਼ਰੂਰ ਆ, ਕੈਮਰੇ ਡਰਦੀ ਆ ਕਿ ਹੋਰ ਕੋਈ ਚੱਕਰ ਨਹੀਂ ਕਰਮ ਵਾਲੀ ਨੂੰ।
ਤੁਹਾਡੇ ਕੈਮਰੇ ਤੋਂ ਕਰਦੀ ਹੈ। ਲੈ ਜਮਾਂ ਤੋਂ ਥਣ ਥਣ ਤੁਹਾਨੂੰ ਡਾਕਟਰ ਐਡਾ ਕੁ ਚੰਗਾ ਲੱਗਾ ਜਿੰਨਾ ਵੀ।
ਸਾਊ ਸੀਲ ਦੇਖੋ, ਓਡਾ ਹੀ ਲੇਵਾ ਚੰਗਾ ਲੱਗਿਆ ਹਨਾ।
ਹਾਂ, ਓਡਾ ਹੀ ਲਿਆ।
ਹੂੰ ਸਹੀ ਗੱਲ ਆ। ਪਲ ਪੁਲ ਜਮਾ ਨਹੀਂ ਪਾਈ ਬਾਈ ਹਨਾ।
ਨਾ ਨਾ ਡਾਕਟਰ ਜਮਾਂ ਹੀ।
ਕਿਆ ਬਾਤ ਆ ਬਾਈ, ਥਣ ਗੁਲਾਬੀ ਆ ਗਿਆ ਬਾਈ, ਸਾਹੀਵਾਲ ਬਰੀਡ ਆ ਗਈ ਬਾਈ।
ਬਾਕੀ ਫੇਸ ਫੂਸ ਵਿਖਾ। ਹਾਂ, ਜਰਸੀ ਤੇ ਸਾਹੀਵਾਲ ਚ ਮੈਂ।
ਕਈ ਵੀਰਾਂ ਦੀ ਮੰਗ ਬਹੁਤ ਹੁੰਦੀ ਆ ਵੀ ਸਾਹੀਵਾਲ ਹੀ ਚਾਹੀਦੀ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ
ਉਹ ਲੱਗਦੀ ਨਹੀਂ ਜਿਵੇਂ ਪਲੂਣ ਸੁੰਦੀ ਆ ਹਨਾ, ਇੰਨੀ ਪਲੀ ਵੀ ਆ।
ਹਾਂਜੀ ਹਾਂ, ਕੱਦ ਵਜਨ ਬਹੁਤ ਆ ਡਾਕਟਰ, ਪਲੀ ਪੁਲੀ ਬਹੁਤ।
ਹੂੰ ਵੱਡੀ ਬੁੱਢੀ ਬਾਈ ਫੁੱਲ ਆ। ਤੇ ਲੇਵਾ ਦੇਖੋ ਬਾਈ, ਮੈਂ ਕਹਣਾ ਵੀ ਤੁਰਿਆ ਨਹੀਂ ਜਾਂਦਾ ਲੈ ਕੇ, ਇੰਨਾ ਸੋਹਣਾ ਲੇਵਾ ਤਿਆਰ ਕਰਦੀ ਆਉਂਦੀ ਹੈਗੀ ਕਰਮ ਵਾਲੀ।
ਹਾਂਜੀ ਹਾਂ,
ਲੈ ਹੀਟਿੰਗ ਫੂਟਿੰਗ ਬੜੀ ਕਮਾਲ ਆ ਬਾਈ ਲੇਵੇ ਦੀ। ਬਾਕੀ ਅਗਲਾ ਕਹਿੰਦਾ ਗੁਲਾਬੀ ਥਣ ਚਾਹੀਦਾ ਇਹਨੂੰ, ਕਰਮ ਵਾਲੀ ਨੂੰ ਗੁਲਾਬੀ ਲੇਵਾ ਲੱਗਿਆ।
ਬਹੁਤ ਆ ਡਾਕਟਰ। ਇਧਰ ਲੇਵਾ ਲੇਵਾ ਲੇਵੇ ਤੇ ਨਾੜਾਂ ਨੂੜਾਂ ਜਿਵੇਂ ਮਰਜ਼ੀ ਚੈੱਕ ਕਰਾ ਦੇ, ਜਿਵੇਂ ਮਰਜ਼ੀ ਬਹਿ ਜਾ, ਪਲੂਣ ਬੱਚੀ ਆ ਨਹੀਂ ਛੜਾਂ ਮਾਰ ਦੇਣਾ ਲਾ, ਜਿਵੇਂ ਮਰਜ਼ੀ ਬਹਿ।
ਹੂੰ ਕਿਆ ਬਾਤ ਆ, ਨਾੜਾਂ ਨੂੜਾਂ ਬੜੀਆਂ ਚੰਗੀਆਂ ਠਾਉਂਦੀ ਹੁੰਦੀਆਂ ਨੇ।
ਹਾਂ, ਹਜੇ ਤਾਂ ਠਾਉਣ ਵਾਲਾ ਡਾਕਟਰ, ਆਹ ਦੇਖ ਬਰੀਕ ਬਰੀਕ ਨਾੜਾਂ ਸਾਰੀਆਂ ਲੇਵੇ।
ਹੂੰ ਕਿੰਨਾ ਕੁ ਦੁੱਧ ਦੇ ਦੂ ਬਾਈ?
ਡਾਕਟਰ ਆਪਾਂ ਦੁੱਧ ਬਾਹਲਾ ਨਹੀਂ ਕਹਿੰਦੇ, ਆਪਾਂ ਪੰਦਰਾਂ ਕਿਲੋ ਦੀ ਗਾਰੰਟੀ ਤੇ ਦੇ ਦਾਂਗੇ, ਦੁੱਧ ਵੱਧ ਦੇਊਗੀ ਬੱਚੀ ਤੁਹਾਡੇ ਸਾਹਮਣੇ ਹੀ ਆ।
ਠੀਕ ਆ।
ਬਾਕੀ ਐਡੀ ਵਜਨ ਵਾਲੀ ਬੈਠ ਜੇ ਇਹਨਾਂ ਨੇ ਇਹਨੀ ਨੇ ਪੰਦਰਾਂ ਕਿਲੋ ਦਿੱਤਾ ਫਿਰ ਦੇਣਾ ਵੀ ਕਿਹੜੀ ਨੇ।
ਹੂੰ ਪਲੀ ਪੁਲੀ ਵੀ ਦੇਖੋ ਬਾਈ ਫੁੱਲ ਆ, ਚਮਕ ਵਾਲੀ ਆ। ਬਾਕੀ ਫੇਸ ਬਿਊਟੀ ਚੈੱਕ ਕਰੋ ਪਹਿਲਾਂ ਤਾਂ। ਲੈ ਫੇਸ ਫੂਸ ਨਾ ਬੜਾ ਪਿਆਰਾ ਬਾਈ, ਸਾਹੀਵਾਲ ਬਰੀਡ ਆ ਜਾਂਦੀ ਹੈਗੀ, ਪਲੀ ਵੀ ਫੁੱਲ ਆ।
ਹਾਂਜੀ
ਤੇ ਕੀ ਮੁੱਲ ਰਹੂ ਬਾਈ ਫਿਰ ਇਹਦਾ?
ਡਾਕਟਰ ਇਹਦਾ ਲੈਣ ਦੇਣੀ ਮੁੱਲ ਜਿਹੜਾ ਮਰਜ਼ੀ ਕਰੋ, ਬਵੰਜਾ ਹਜ਼ਾਰ ਰੁਪਏ ਲਵਾਂ, ਬਵੰਜਾ ਹਜ਼ਾਰ
ਇਹਦੀ ਵੀ ਬਵੰਜਾ ਹੈ। ਚੱਕੋ ਬਈ, ਦੇਣ ਲੈਣ ਵਾਲੇ ਮੁੱਲ ਹੀ ਆ ਬਾਈ। ਐਂ ਲਾ ਲਓ ਵੀ ਗਰਮੀਆਂ ਦੇ ਤੋਹਫੇ ਆ ਗਏ, ਗਰਮੀ ਤਾਂ ਨੇੜ ਦੀ ਵੀ ਨਹੀਂ ਲੰਘਦੀ ਕਿ ਨਹੀਂ ਬਾਈ?
ਨਹੀਂ ਨਾ ਦੀ ਡਾਕਟਰ। ਬਾਕੀ ਵਜਨ ਵਾਲੀ ਆ, ਸਮੀ ਪਲੀ ਆ ਡਾਕਟਰ, ਇੰਨੀ ਤੇ ਆਪਾਂ ਬੱਚਾ ਖਰਾਕ ਹੀ ਖਾ ਜਾਂਦਾ ਜਿਉਂ ਆਪਾਂ ਪਾਲਦੇ ਆ ਹਨਾ।
ਕਹਿਣ ਦੀ ਤਾਂ ਗੱਲ। ਹੂੰ ਸਹੀ ਗੱਲ ਆ ਬਾਈ, ਮੁੱਲ ਵੀ ਬਾਈ ਨੇ ਜਮਾ ਜਾਇਜ਼ ਕੀਤਾ ਬਾਈ, ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਕਿਉਂਕਿ ਮੁੱਲ ਕਰਾਉਣ ਨੂੰ ਤਾਂ ਭਾਵੇਂ ਪਚਵੰਜਾ ਕਰਾ ਲਓ ਭਾਵੇਂ ਸੱਠ ਕਰਾ ਲਓ ਕਿ ਨਹੀਂ ਬਾਈ?
ਹਾਂਜੀ ਹਾਂ,
ਤੋਰਾ ਤਾਰਾ ਬਾਈ ਚੈੱਕ ਕਰੋ, ਇੱਕ ਨੰਬਰ ਤੋਰਾ।
ਪਰੇ।
ਤੇ ਅੱਗੇ ਬਾਈ ਲਾਸਟ ਤੇ ਸਿਕੰਦਰ ਪੰਜ ਛੇ ਨੰਬਰ ਬਾਈ।
ਇਹ ਵੀ ਡਾਕਟਰ ਦੂਜਾ ਸੂਆ ਸੂੰਦੀ ਆ।
ਹੂੰ
ਸੀਲ ਠੰਡੀ ਡਾਕਟਰ ਫੁੱਲ ਆ, ਜਿਵੇਂ ਮਰਜੀ ਹੋਵੇ, ਜਰਸੀ ਕ੍ਰਾਸ ਆ।
ਜਰਸੀ ਕ੍ਰਾਸ, ਵੱਡੀ ਆ ਗਈ ਫੁੱਲ ਹੈ ਨਾ, ਫੁੱਲ ਵਜਨ ਵਾਲੀ।
ਹਾਂਜੀ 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 ਫੁੱਲ ਵੱਡੀ ਆ, ਜਿਵੇਂ ਮਰਜੀ ਬਹਿ ਡਾਕਟਰ, ਦੋਨੇ ਨਾੜਾਂ ਨੂੜਾਂ ਦੋਨੇ ਪਾਸੇ ਚੈੱਕ ਕਰਾ ਦੇ।
ਕੀ ਬਾਤ ਆ।
ਥਣ ਥੁਣ ਜਿਵੇਂ ਮਰਜੀ ਬਹਿ ਜਾਓ, ਕੋਈ ਚੱਕਰ ਨਹੀਂ।
ਹੂੰ, ਸਹੀ ਗੱਲ ਆ। ਥਣ ਬੜਾ ਚੰਗਾ ਲੱਗਾ ਹੈ ਨਾ।
ਹਾਂਜੀ ਹਾਂ, ਥਣ ਆਪਾਂ ਮਾੜਾ ਡਾਕਟਰ ਗਾਂ ਦਾ ਲੈਂਦੇ ਨਹੀਂ ਹੁੰਦੇ।
ਹੂੰ, ਇੱਕੋ ਜਿਹਾ ਥਣ ਲੱਗਿਆ ਵਾ, ਮੈਂ ਕਹਿਣਾ ਬਾਈ ਪੂਰੀ ਵਿੱਥੀ ਦਾ ਥਣ ਲੱਗਿਆ ਹੋਇਆ।
ਹਾਂ
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਡਾਕਟਰ ਇਹਦੇ ਹਜੇ ਹਫਤਾ ਮੰਨ ਕੇ ਲੈ ਲਓ, ਚਾਰ ਪੰਜ ਦਿਨ ਪਏ ਆ, ਹਫਤਾ ਗਾਂ ਕੱਢੂਗੀ।
ਹੂੰ, ਤੇ ਕਿੰਨਾ ਕੁ ਦੁੱਧ ਦਿੱਤਾ ਵਾ?
ਦੁੱਧ ਡਾਕਟਰ ਮਾਲਕਾਂ ਨੇ ਆਪਾਂ ਨੂੰ ਕਿਹਾ ਸਤਾਰਾਂ ਕਿਲੋ ਸਾਡਾ ਪਹਿਲੇ ਸੂਏ ਚ ਹੋਇਆ, ਆਪਾਂ ਸਤਾਰਾਂ ਕਿਲੋ ਦੀ ਐਰਕੀ ਗਾਰੰਟੀ ਦੇਵਾਂਗੇ, ਬਾਕੀ ਆ ਤਾਂ ਸਮਝ ਦੇਣਾ ਭਾਈ ਲੈ ਲੈ ਜਿਹਨੇ ਲੈਣੀ।
ਹੂੰ, ਠੀਕ ਆ ਬਾਈ। ਖੋਲ ਦੇ ਮਾੜੀ ਜੀ, ਤੋਰ ਦੇ ਨੂੰ ਵੀ ਖੋਲ ਕੇ। ਫੁੱਲ ਢਾਂਚੇ ਵੱਡੀ ਚ ਆ ਗਈ ਬਾਈ। ਕੋਈ ਵੀ ਵੀਰ ਇਹਨੂੰ ਵੀ ਨਾ ਛੋਟੀ ਸਮਝੋ ਕਿ ਨਹੀਂ ਬਾਈ।
ਹਾਂ ਬਾਕੀ ਵਜਨ।
ਕ੍ਰਾਸ ਆ ਗਈ ਜਰਸੀ ਬਾਈ।
ਹਾਂਜੀ
ਦੁੱਧ ਵੀ ਚੰਗਾ ਹੋਊਗਾ ਮੱਝ ਨਾਲ ਦਾ, ਇਹਦਾ ਵੀ ਦੁੱਧ ਹੋਊਗਾ ਕਿ ਨਹੀਂ ਬਾਈ?
ਹਾਂਜੀ ਹਾਂ
ਬਾਕੀ ਥੋੜਾ ਜਿਹਾ ਗਰਮੀ ਦਾ ਕਰਕੇ ਵੀ ਪਸ਼ੂ ਉਹ ਕਰਦਾਗਾ।
ਹੈ
ਉਹ ਇੱਕ ਗੱਲ ਹੋਰ ਆ ਬਾਈ, ਇਹ ਨਹੀਂ ਹੈਗਾ ਵੀ ਖੁਰਾਕ ਵਧਾਉਣੀ ਪਊ ਜਾਂ ਘਟਾਉਣੀ ਪਊ, ਗਰਮੀ 'ਚ ਵੀ ਦੁੱਧ ਓਨਾ ਹੀ ਦੇਣਾ ਹਨਾ ਇਹਨਾਂ।
ਹਾਂ ਹਾਂ ਡਾਕਟਰ, ਬਾਕੀ ਵਜਨ ਵਾਲੀਆਂ ਸਮਾਂ ਪੁਲਗਾ ਡਾਕਟਰ ਪੂਰੀਆਂ ਵੀ, ਕੋਈ ਲੱਸੀ ਲਾਵੀਂ ਹੈ ਨਹੀਂ।
ਹੂੰ, ਇਹ ਨਹੀਂ ਹੈਗਾ ਬਾਈ ਵੀ ਮਤਲਬ ਕਿ ਖੁਰਾਕ ਘਟ ਗਈ ਜਾਂ ਵੱਧ ਗਈ, ਦੁੱਧ ਇਹਨਾਂ ਨੇ ਉਵੇਂ ਹੀ ਚੱਲੀ ਜਾਣਾਗਾ।
ਹਾਂਜੀ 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 ਹਾਂ, ਬਾਕੀ ਜਿਵੇਂ ਮਰਜ਼ੀ ਬਹਿ ਡਾਕਟਰ, ਪੁੱਠੇ ਪਾਸੇ ਬਹਿ ਜਾਂ ਸਿੱਧੇ ਪਾਸੇ।
ਹੂੰ, ਦੋਵੇਂ ਮੌਸਮਾਂ 'ਚ ਚੱਲਣ ਵਾਲੀਆਂ, ਭਾਵੇਂ ਬਾਈ ਫੁੱਲ ਠੰਡ ਹੋਵੇ ਭਾਵੇਂ ਫੁੱਲ ਗਰਮੀ ਹੋਵੇ ਕਿ ਨਹੀਂ ਬਾਈ?
ਹਾਂਜੀ ਹਾਂਜੀ
ਆ ਹੁਣ ਵਿਹੜੇ 'ਚ ਖੜੀ ਆ, ਲੈ ਬਾਈ ਜਮਾ ਨਹੀਂ ਹੌਂਕਦੀ ਕਰਦੀ, ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ ਕਰਦੀ।
ਬਾਕੀ ਫੇਸ ਫੂਸ ਡਾਕਟਰ ਚੈੱਕ ਕਰਾ ਦੇ, ਜਰਸੀ ਕਰਾ ਸਭ ਨਿੱਕਾ ਨਿੱਕਾ ਕੰਨ।
ਹੂੰ, ਫੁੱਲ ਪਿਆਰਾ ਫੇਸ ਆ ਬਾਈ। ਜੇ ਗੱਲ ਕਰੀਏ ਕੰਨ ਕੁੰਨ ਦਾ, ਬਹੁਤ ਪਿਆਰਾ ਛੋਟਾ ਛੋਟਾ ਕੰਨ ਲੱਗਾ ਵਾ ਕਰਮ ਵਾਲੀ ਨੂੰ।
ਹਾਂਜੀ ਹਾਂ
ਤੇ ਮੁੱਲ ਬਾਈ
ਡਾਕਟਰ ਇਹਦਾ ਵੀ ਬਵੰਜਾ ਹਜ਼ਾਰ ਹੀ ਲੈ ਲਾਂਗੇ, ਮੁੱਲ ਜਿਹੜਾ ਮਰਜ਼ੀ ਕਰਾ ਲਓ।
ਜਮਾ ਦੇਣ ਲੈਣੀ ਕਰੀ ਨਾ, ਜਮਾ ਦੇਣ ਲੈਣੀ ਕਰੀ ਨਾ।
ਹੈਂ ਬਸ ਲੈਣ ਦੇਣੀ ਆ, ਕਿਉਂਕਿ ਆਪਾਂ ਪਤਾ ਹੀ ਨਹੀਂ ਕਰਦੇ ਡਾਕਟਰ।
ਠੀਕ ਆ ਵੀ ਜਮਾ ਆਫਰ ਹੀ ਲਾਏ ਵੇ ਆ।
ਹਾਂ ਬਸ ਆਫਰ ਹੀ ਆਪਣੇ ਕੋਲ ਇਹ ਨਹੀਂ ਹੁੰਦਾ ਵੀ ਆਪਾਂ ਮੰਗ ਲਿਆ ਸੱਤਰ ਤੇ ਦੇ ਦਿੱਤੀ ਪੰਜਾਹ ਦੀ।
ਠੀਕ ਆ ਬਾਈ, ਆ ਚੱਕੋ ਬਾਈ, ਜਮਾ ਤੁਹਾਨੂੰ ਆਫਰ ਵਾਲੇ ਮੁੱਲ ਹੀ ਆ।
ਆਪਣੇ ਤਾਂ ਛੋੜ ਛੱਪੇ ਵਾਲੇ ਹੁੰਦੇ ਵੀ ਆਕੀ ਆਪਣੇ ਪਹਿਲਾਂ ਬੰਦਾ ਆਪਦਾ ਟਰਾਈ ਮਾਰ ਕੇ ਆਵੇ, ਫੇਰ ਆਪਣੇ ਕੋਲੇ ਭਮਾ ਜੇ, ਆਪਣੇ ਆ ਕੇ ਪਸ਼ੂ ਵੇਖੇ, ਫੇਰ ਬੰਦਾ ਆਪਣਾ ਸੌਦਾ ਕਰ ਲੇ।
ਠੀਕ ਆ,
ਆਪਾਂ ਕਹਿੰਦੇ ਵੀ ਕੋਲੇ ਜਾਵੇ ਖੁਦ ਚੱਲ ਕੇ ਪਸ਼ੂ ਦੇ।
ਠੀਕ ਆ ਬਾਈ, ਠੀਕ ਆ।
ਹਾਂਜੀ
ਮੁੱਲ ਬਾਈ ਨੇ ਬਾਈ ਜਮਾ ਮੰਨ ਲਓ ਜਮਾ ਖਿੱਚ ਕੇ ਕਰਿਆ। ਤੇ ਇੱਕ ਬਾਈ ਕੋਲੇ ਸੱਤ ਨੰਬਰ ਤੇ ਬਾਈ ਤਾਜੀ ਸੂਈ ਆ ਗਈ। ਕਿਹੜਾ ਸੂਆ ਸੂਈ ਆ ਬਾਈ ਇਹ?
ਡਾਕਟਰ ਦੂਜਾ ਸੂਆ ਸੂਈ ਆ ਉਹ।
ਦੂਜਾ ਸੂਆ।
ਹਾਂਜੀ ਡਾਕਟਰ ਰਾਤ ਸੂਈ ਆ ਉਹ, ਤੇ ਉਹ ਆਪਾਂ ਨਾ ਬੌਲੇ ਤੋਂ ਵੈਸੇ ਖਾਲੀ ਕਰਤੀ ਸੀ ਵੱਛੀ।
ਕਦੋਂ ਸੂਈ ਆ ਬਾਈ ਸਿਕੰਦਰ? ਹੂੰ ਹੂੰ
ਤੇ ਨਾ ਡਾਕਟਰ ਥਣਾਂ ਦੀ ਬਰੋਬਰ ਆਗਾ, ਜਿਹੜਾ ਮਗਰਲਾ ਥਣ ਉਰਲੇ ਪਾਸੇ ਬਹਿਣੀ ਵਾਲੇ ਪਾਸੇ ਦਾ, ਉਹ 'ਚ ਹਵਾ ਭਰਦੀ ਆ ਡਾਕਟਰ।
ਹੂੰ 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 ਠੀਕ ਆ ਬਾਈ।
ਆਪਾਂ ਤਿਲ ਮੰਨ ਕੇ ਦੇਣੀ ਆ।
ਉਹ ਦੁੱਧ ਆਉਂਦਾ ਉਹ ਚ?
ਦੁੱਧ ਆਉਂਦਾ, ਦੁੱਧ ਵੀ ਆਉਂਦਾ, ਪਸਮਾ ਵੀ ਬਰੋਬਰ ਆ ਜਾਵਾਂ, ਤੁਹਾਨੂੰ ਬੱਚਾ ਵੀ ਲਾ ਦੂ, ਧਾਰਾ ਵੀ ਮਾਰ ਦੂ, ਸੀਲ ਠੰਡੀ ਫੁੱਲ ਆ।
ਠੀਕ ਹੈ। ਹੂੰ, ਸੀਲ ਠੰਡੀ ਦੇਖੋ ਬਾਈ, ਫੁੱਲ ਆ ਕਰਮ ਵਾਲੀ, ਨਿਆਣਾ ਪਾਓ ਚਾਹੇ ਨਾ ਪਾਓ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ।
ਨਿਆਣਾ ਪਾ ਲਓ ਪਰ ਨਾ ਪਾਓ, ਤੁਹਾਨੂੰ ਨਿਆਣਾ ਪਾ ਕੇ ਵੀ ਦੇ ਦੇਣਾ।
ਕਿਆ ਬਾਤ ਆ ਬਾਈ। ਲੈ ਬਾਈ ਠੰਡੀ ਸੀ ਲੈ ਵੀ ਚੈੱਕ ਕਰਾਉਣੇ ਆਪਾਂ। ਲੈ ਬਾਈ ਚਵਾਈ ਚੈੱਕ ਕਰੋ, ਚਵਾਈ ਇਹਨੂੰ ਵੀ ਬਹੁਤ ਚੰਗੀ ਆ ਸਿਕੰਦਰ ਬਾਈ।
ਬਹੁਤ ਚੰਗੀ ਆ ਡਾਕਟਰ,
ਹੂੰ, ਲੈ ਚੈੱਕ ਕਰੋ ਬਾਈ, ਚਵਾਈ ਇੱਕ ਨੰਬਰ ਲੱਗੀ ਵੀ ਆ ਕਰਮ ਵਾਲੀ ਨੂੰ।
ਬਾਕੀ ਹੈਲਦੀ ਨੀ ਡਾਕਟਰ ਜਮਾ ਹਵਾ ਬਣਾਉਂਦੀ ਲੈ
ਹੂੰ, ਹਵਾ ਬਣਦੀ ਆ ਨਾ।
ਇਹਦਾ ਕਰਕੇ। ਹਾਂ ਤੇ ਆਹ ਤੁਹਾਨੂੰ ਜਿਵੇਂ ਮਰਜ਼ੀ ਚੋ ਜਾਓ, ਪੈਰ ਵੀ ਚੱਕਦੀ ਲੈ।
ਕਿਆ ਬਾਤ ਆ ਬਾਈ।
ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਚੋਈ ਚਲਾ।
ਹਾਂ, ਬਾਕੀ ਆਹ ਥਣ ਜਮਾ ਬਰੋਬਰ ਆ, ਤੁਸੀਂ ਚੈੱਕ ਕਰਾ ਦਿਓ।
ਹੂੰ,
ਲੈ, ਬੌਲਾ ਜੀ ਜਮਾ।
ਕਿਆ ਬਾਤ ਹੈ, ਇੱਕ ਨੰਬਰ ਚ ਬਾਈ ਇਹਨਾਂ ਚ ਤਾਂ ਹਨਾ।
ਹਾਂਜੀ, ਹਾਂ ਹਾਂ, ਜਮਾ ਤੰਨਾ।
ਤੇ ਮੁੱਲ ਫਿਰ ਸਿਕੰਦਰ ਕੀ ਰਹੂ
ਮੁੱਲ ਡਾਕਟਰ ਇਹ ਹੁਣ ਆਪਾਂ ਉਸ ਹਿਸਾਬ ਨਾਲ ਦੇ ਦਾਂਗੇ, ਬਾਈ ਹਜ਼ਾਰ ਰੁਪਏ ਦੇ ਦਾਂਗੇ।
ਬਾਈ ਦੀ?
ਹਾਂ, ਦੁੱਧ ਮੰਨ ਕੇ ਚੱਲ ਆਪਾਂ ਜਮਾ ਬੌਲੇ ਤੋਂ ਤੜਕੇ ਖਾਲੀ ਕੀਤੀ ਵੀ ਆ। ਹੁਣ ਟਾਈਮ ਦੇਖੋ ਤੁਸੀਂ ਕਿੰਨਾ ਕੁ ਹੋਇਆ, ਤੇ ਰਾਤ ਸੂਈ ਆ, ਬੌਲਾ ਜਮਾ ਆਪਣਾ ਖਾਲੀ ਕਰਿਆ।
ਠੀਕ ਆ। ਹੂੰ, ਠੀਕ ਹੈ ਬਾਈ।
ਹਾਂਜੀ,
ਮੁੱਲ ਬਾਈ ਕਹਿੰਦਾ ਬਾਈ ਹਜ਼ਾਰ ਰੁਪਈਆ ਬਾਈ, ਬਾਕੀ ਆਏਗਾ ਤਾਂ ਮਾਣ ਤਾਣ ਹੋ ਜੂ ਸਿਕੰਦਰ ਥੋੜਾ।
ਹਾਂ, ਕਰਦੇ ਆਂ ਕੋਈ ਨਾ।
ਠੀਕ ਹੈ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਸੱਤ, ਆਪਾਂ ਸੱਤ ਹੀ ਦਿਖਾਤੇ।
ਬਾਕੀ ਸੀਲ ਸੀਲ ਠੰਡੀ ਫੁੱਲ ਆ, ਜਿਵੇਂ ਮਰਜੀ ਬਹਿ ਡਾਕਟਰ।
ਹੂੰ, ਕਿਆ ਬਾਤ ਹੈ ਬਾਈ। ਨਗ ਸੀਗੇ ਬਾਈ ਕੋਲੇ ਸੱਤ, ਸੱਤ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।